ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਵਾਂਗੇ ਜੀ ਪੋਹਾ। ਆਪਾਂ ਪੋਹਾ ਜਿਹੜਾ ਆ ਹੈਲਦੀ ਪੋਹਾ ਬਣਾਵਾਂਗੇ ਡਰਾਈ ਫਰੂਟ ਪਾ ਕੇ, ਤੇ ਕਾਂਦਾ ਪੋਹਾ ਬਣਾਵਾਂਗੇ ਆਪਾਂ। ਇਹਦੇ ਲਈ ਮੈਂ ਜਿਹੜਾ ਆ ਬਹੁਤ ਹੀ ਟੇਸਟੀ ਬਣਦਾ ਇਹ ਪੋਹਾ ਤੇ ਹੈਲਦੀ ਵੀ ਹੁੰਦਾ ਆ। ਸਵੇਰ ਦਾ ਆਪਣਾ ਨਾਸ਼ਤਾ ਤੁਸੀਂ ਟਿਫਨ 'ਚ ਲਿਜਾ ਸਕਦੇ ਆ, ਬੱਚਿਆਂ ਦੇ ਟਿਫਨ 'ਚ ਦੇ ਸਕਦੇ ਆ, ਤੁਸੀਂ ਆਫਿਸ ਜਾਣਾ ਲੈ ਜਾ ਸਕਦੇ ਆ। ਤੇ ਇਹ ਆਪਾਂ ਬਣਾਉਣੇ ਆ ਜੀ ਪੋਹਾ। ਤੇ ਮੈਂ ਇਹਦੇ ਲਈ ਆ ਲਿਆ ਆ ਪੋਹਾ। ਆਪਾਂ ਨਾਰਮਲ ਜਿਹਾ ਪੋਹਾ ਲਿਆ। ਮੈਂ ਇੱਕ ਕੌਲੀ ਪੋਹੇ ਦੀ ਲਈ ਆ, ਤੁਸੀਂ ਜਿੰਨਾ ਬਣਾਉਣਾ ਆਪਣੇ ਹਿਸਾਬ ਨਾਲ ਲੈ ਲਓ। ਤੇ ਇਹਦੇ 'ਚ ਆਪਾਂ ਪਾਣੀ ਪਾਵਾਂਗੇ। ਇਹਨੂੰ ਜ਼ਿਆਦਾ ਨਹੀਂ ਆਪਾਂ ਜਿਹੜਾ ਮਸਲਣਾ ਹੈਗਾ, ਬਸ ਥੋੜਾ ਜਿਹਾ ਹੀ ਆਪਾਂ ਪਾਣੀ ਪਾ ਕੇ ਤੇ ਇਹਨੂੰ ਜਦੇ ਹੀ ਕੱਢ ਲੈਣਾ ਆ, ਜਿਹੜਾ ਇਹਦਾ ਐਕਸਟਰਾ ਸਟਾਰਚ ਜਿਹਾ ਆ ਉਹ ਨਿਕਲ ਜਵੇ। ਬਸ ਇਹਨੂੰ ਆਪਾਂ ਜ਼ਿਆਦਾ ਨਹੀਂ ਹਿਲਾਉਣਾ। ਬਸ ਇਹਨੂੰ ਆਪਾਂ ਹੁਣ ਇੱਦਾਂ ਛਾਣਨੀ ਦੇ ਵਿੱਚ, ਇੱਕ ਛਾਣਨੀ ਲਵਾਂਗੇ ਤੇ ਉਹਦੇ ਵਿੱਚ ਆਪਾਂ ਛਾਣ ਲਾਂਗੇ। ਉਹ ਜਿਹੜਾ ਆ ਆਪਾਂ ਇਸ ਛਾਣਨੀ ਦੇ ਵਿੱਚ, ਜਾਲੀ ਦੇ ਵਿੱਚ ਕੱਢ ਲਿਆ ਆ। ਇਹਨੂੰ ਜ਼ਿਆਦਾ ਨਹੀਂ ਹੱਥ ਮਾਰਨਾ, ਨਹੀਂ ਤਾਂ ਇਹ ਜਿਹੜਾ ਟੁੱਟ ਜਾਊਗਾ। ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਰੱਖ ਦਾਂਗੇ ਤੇ ਇਹ ਥੋੜਾ ਜਿਹਾ ਜਿਹੜਾ ਆ ਸੁੱਕਾ ਸੁੱਕਾ ਹੋ ਜਾਊਗਾ, ਪਾਣੀ ਜਿਹੜਾ ਇਹਦਾ ਸਾਰਾ ਨਿਚੜ ਜਾਊਗਾ। ਤੇ ਇਹਨੂੰ ਹੁਣ ਆਪਾਂ ਸਾਈਡ ਕਰਦੇ ਹਾਂ, ਤਾਂ ਆਪਾਂ ਇਹਦਾ ਤੜਕਾ ਬਣਾਉਂਦੇ ਆ। ਇਹਦੇ ਤੜਕਾ ਬਣਾਉਣ ਲਈ ਆਪਾਂ ਮੈਂ ਦੋ ਜਿਹੜੇ ਆ ਛੋਟੇ ਛੋਟੇ ਪਿਆਜ਼ ਜਿਹੜੇ ਆ ਬਰੀਕ ਕੱਟ ਲਏ ਆ ਆਪਾਂ, ਤੇ ਮੂੰਗਫਲੀ ਲਈ ਆ ਆਪਾਂ ਕੋ ਭੁੱਜੀ ਮੂੰਗਫਲੀ ਆ, ਰੋਸਟਡ ਮੂੰਗਫਲੀ ਆ ਆਪਣੇ ਕੋ। ਇਹ ਆਪਣੇ ਕੋ ਟਮਾਟਰ ਆ, ਇੱਕ ਟਮਾਟਰ ਆਪਾਂ ਜਿਹੜਾ ਆ ਵੱਡਾ ਸਾਰਾ ਬਰੀਕ ਕੱਟ ਲਿਆ ਆ। ਆਲੂ ਪਾਵਾਂਗੇ ਆਪਾਂ, ਇੱਕ ਉਬਲਿਆ ਆਲੂ ਆ, ਇਹਨੂੰ ਵੀ ਆਪਾਂ ਬਰੀਕ ਪੀਸਾਂ 'ਚ ਕੱਟ ਲਿਆ। ਤੇ ਕਾਜੂ ਲਏ ਆ, ਤੇ ਆਪਣੇ ਕੋ ਕਿਸ਼ਮਿਸ਼ ਆ, ਇਹਨੂੰ ਧੋ ਕੇ ਮੈਂ ਇੱਕ ਜਾਲੀ ਵਿੱਚ ਪਾ ਲਿਆ। ਤੇ ਆਪਾਂ ਡਰਾਈ ਫਰੂਟ ਪਾ ਕੇ ਬਣਾਵਾਂਗੇ, ਤੁਸੀਂ ਬਿਨਾਂ ਡਰਾਈ ਫਰੂਟ ਤੋਂ ਵੀ ਬਣਾ ਸਕਦੇ ਆ। ਤੇ ਹੁਣ ਆਪਾਂ ਹਰੀਆਂ ਮਿਰਚਾਂ ਲਈਆਂ ਆ, ਫਰੈਸ਼ ਕੜੀ ਪੱਤਾ ਆ, ਇਹ ਲਿਆ, ਇਹ ਵੀ ਆਪਾਂ ਧੋ ਕੇ ਲੈ ਲਿਆ ਆ, ਇਹਨੂੰ ਆਪਾਂ ਸੁਕਾ ਲਿਆ ਧੋ ਕੇ। ਤੇ ਹੁਣ ਆਪਾਂ ਲਾਉਣੇ ਆ ਜੀ ਤੜਕਾ ਇਹਨੂੰ। ਇੱਧਰ ਆਪਾਂ ਪੈਨ ਲੈ ਲਿਆ ਆ, ਗੈਸ ਨੂੰ ਆਪਾਂ ਔਨ ਕਰ ਲਿਆ ਤੇ ਇਹਦੇ 'ਚ ਆਪਾਂ ਪਾਵਾਂਗੇ, ਮੈਂ ਸਰੋਂ ਦੇ ਤੇਲ 'ਚ ਬਣਾਉਂਗੀ, ਤੁਸੀਂ ਜਿਹੜਾ ਵੀ ਆਇਲ ਖਾਣਾ ਚਾਹੁੰਦੇ ਲੈ ਲਓ, ਇਹਦੇ 'ਚ ਬਹੁਤ ਵਧੀਆ ਬਣਦਾ ਆ। ਤੇ ਇਹਦੇ 'ਚ ਆਪਾਂ ਥੋੜੀ ਜਿਹੀ ਪਹਿਲਾਂ ਜਿਹੜੀ ਆ ਆਪਣੀ ਮੂੰਗਫਲੀ ਆ ਇਹ ਰੋਸਟ ਕਰਾਂਗੇ। ਮੂੰਗਫਲੀ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਾਂਗੇ, ਕਾਜੂ ਵੀ ਥੋੜਾ ਜਿਹਾ ਰੋਸਟ ਕਰ ਲਾਂਗੇ। ਜੇ ਤੁਸੀਂ ਇਸੇ ਤਰ੍ਹਾਂ ਪਾਉਣਾ ਚਾਹੁੰਦੇ ਤਾਂ ਇਸ ਤਰ੍ਹਾਂ ਪਾ ਲਓ, ਕਿਉਂਕਿ ਆਪਣੀ ਜਿਹੜੀ ਮੂੰਗਫਲੀ ਆ ਉਹ ਭੁੱਜੀ ਆ। ਥੋੜੀ ਜਿਹੀ ਆਪਾਂ ਇਹਨੂੰ ਰੋਸਟ ਕਰਾਂਗੇ। ਇਹਨੂੰ ਆਪਾਂ ਥੋੜੀ ਜਿਹੀ ਮੂੰਗਫਲੀ ਨੂੰ ਪਹਿਲਾਂ ਆਪਾਂ ਰੋਸਟ ਕਰ ਲਾਂਗੇ।
ਮੂੰਗਫਲੀ ਆਪਣੀ ਰੋਸਟ ਹੋ ਗਈ ਹੈ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਆਪਣੇ ਜਿਹੜੇ ਕਾਜੂ ਆ ਇਹ ਵੀ ਪਾ ਦਾਂਗੇ ਤੇ ਆਪਣੀ ਜਿਹੜੀ ਕਿਸ਼ਮਿਸ਼ ਆ ਇਹ ਵੀ ਪਾ ਦਾਂਗੇ। ਇਹ ਵੀ ਥੋੜ੍ਹੀ ਜਿਹੀ ਫੁੱਲ ਜਾਊਗੀ। ਕਾਜੂ ਵੀ ਜਿਹੜੇ ਆ ਥੋੜ੍ਹੇ ਜਿਹੇ ਵਿੱਚ ਆਪਣੇ ਜਿਹੜੇ ਆ ਹੋ ਜਾਊਗੇ। ਗੈਸ ਨੂੰ ਆਪਾਂ ਬੰਦ ਕਰ ਦਿੰਨੇ ਕਿਉਂਕਿ ਆਪਣਾ ਤੇਲ ਜਿਹੜਾ ਆ ਬਹੁਤ ਗਰਮ ਆ, ਨਹੀਂ ਤਾਂ ਜਿਹੜੀ ਆਪਣੀ ਕਿਸ਼ਮਿਸ਼ ਆ ਜਲ ਜੂਗੀ। ਤੇ ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਲੈਂਦੇ ਆ। ਇਹ ਆਪਾਂ ਫਰਾਈ ਕਰ ਲਿਆ ਥੋੜ੍ਹਾ ਜਿਹਾ। ਤੁਸੀਂ ਇਸੇ ਤਰ੍ਹਾਂ ਕੱਚੇ ਵੀ ਪਾ ਸਕਦੇ ਆ ਜੇ ਪਾਉਣੇ ਆ। ਤੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਰੋਸਟ ਕਰ ਲਿਆ ਥੋੜ੍ਹਾ ਜਿਹਾ ਤੇਲ ਪਾ ਕੇ। ਇਸੇ ਪੈਨ ਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਤੇਲ ਪਾਵਾਂਗੇ ਤੇ ਆਪਾਂ ਆਪਣਾ ਤੜਕਾ ਜਿਹੜਾ ਆ ਉਹ ਭੁੰਨਾਂਗੇ। ਮੈਂ ਅੱਧੀ ਕੁ ਕੜਛੀ ਜਿਹੜੀ ਆ, ਅੱਧੀ ਤੋਂ ਵੀ ਥੋੜ੍ਹੀ ਜਿਹੜੀ ਆ ਤੇਲ ਲਿਆ ਆ। ਮੈਂ ਇੱਕ ਚਮਚਾ ਜਿਹੜਾ ਆ, ਅੱਧਾ ਪੌਣਾ ਚਮਚਾ ਜਿਹੜਾ ਆ ਸਰ੍ਹੋਂ ਦਾ ਪਾਤਾ, ਮਸਟਰਡ ਜਿਹੜੀ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਤਿੜਕਣ ਦੇਵਾਂਗੇ। ਸਰ੍ਹੋਂ ਜਿਹੜੀ ਹੈ ਦੇਖੋ ਆਪਣੀ ਤਿੜਕਣ ਲੱਗ ਪਈ ਆ ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀਰੇ ਦਾ ਚਮਚਾ, ਸਾਬਤ ਜੀਰਾ ਪਾਤਾ। ਇਹਨੂੰ ਵੀ ਹੁਣ ਆਪਾਂ ਥੋੜ੍ਹਾ ਜਿਹਾ ਤਿੜਕਣ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਹੁਣ ਪਿਆਜ਼, ਬਰੀਕ ਬਰੀਕ ਕੱਟਿਆ ਜਿਹੜਾ ਆਪਣਾ ਪਿਆਜ਼ ਆ ਉਹ ਆਪਾਂ ਪਾਤਾ ਜੀ। ਪਿਆਜ਼ ਨੂੰ ਹੁਣ ਆਪਾਂ ਥੋੜ੍ਹਾ ਜ਼ਿਆਦਾ ਨਹੀਂ ਆਪਾਂ ਇਹਦੇ ਵਿੱਚ ਪਿਆਜ਼ ਵਗੈਰਾ ਜਿਹੜਾ ਆ ਭੁੰਨਣਾ, ਥੋੜ੍ਹਾ ਭੁੰਨਾਂਗੇ ਇਹਨੂੰ। ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ ਇਹਦੇ ਵਿੱਚ, ਦੋ ਚੁਟਕੀਆਂ ਜਿਹੜੀਆਂ ਆ ਹਿੰਗ ਦੀਆਂ ਪਾਤੀਆਂ, ਕਿਉਂਕਿ ਡਾਈਜੈਸਟ ਲਈ ਵਧੀਆ ਹੁੰਦੀ ਆ ਹਿੰਗ। ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਪਿਆਜ਼ ਨੂੰ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਣਾ ਆਪਾਂ ਪਿਆਜ਼ ਨੂੰ। ਪਿਆਜ਼ ਜਿਹੜਾ ਹੈ ਥੋੜ੍ਹਾ ਜਿਹਾ ਹੁਣ ਆਪਣਾ ਹੋ ਗਿਆ ਹੈ ਤੇ ਹੁਣ ਆਪਾਂ ਇਹ 'ਚ ਹਰੀ ਮਿਰਚ ਪਾ ਦਾਂਗੇ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਲਓ। ਤੇ ਮੈਂ ਇਹਦੇ ਵਿੱਚ ਇੱਕ ਹਰੀ ਮਿਰਚ ਜਿਹੜੀ ਆ ਉਹ ਪਾਈ ਆ। ਕੜੀ ਪੱਤਾ ਪਾ ਦਾਂਗੇ। ਆਪਾਂ ਪਹਿਲਾਂ ਨਹੀਂ ਪਾਇਆ ਕਿਉਂਕਿ ਬਹੁਤ ਉਹ ਫਿਰ ਜ਼ਿਆਦਾ ਹੀ ਭੁੱਜ ਜਿਹਾ ਜਾਂਦਾ ਆ। ਹੁਣ ਆਪਾਂ ਪਿਆਜ਼ਾਂ ਤੋਂ ਬਾਅਦ ਇਹਦੇ ਨਾਲ ਹੀ ਪਿਆਜ਼ਾਂ ਦੇ ਥੋੜ੍ਹਾ ਜਿਹਾ ਹੋ ਜਾਊਗਾ। ਕੜੀ ਪੱਤਾ ਜਿਹੜਾ ਆ ਆਪਣੀ ਡਾਈਜੈਸਟ ਲਈ ਬਹੁਤ ਵਧੀਆ ਆ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀ ਟਮਾਟਰ। ਮੈਂ ਇੱਕ ਟਮਾਟਰ ਲਿਆ ਆ।
ਇਹਨੂੰ ਵੀ ਥੋੜਾ ਜਿਹਾ ਆਪਾਂ ਭੁੰਨ ਲਾਂਗੇ। ਅਸੀਂ ਪੋਹੇ ਦੇ ਹਿਸਾਬ ਨਾਲ ਜਿਹੜੇ ਆਪਣੇ ਮਸਾਲੇ ਪਾ ਸਕਦੇ ਆ। ਤੇ ਮੈਂ ਇਹਦੇ ਵਿੱਚ ਇੱਕ ਇੱਕ ਚਮਚਾ ਜਿਹੜਾ ਹੈ ਧਨੀਆ ਪਾਊਡਰ ਪਾਤਾ, ਥੋੜੀ ਜਿਹੀ ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਤੀ, ਥੋੜਾ ਜਿਹਾ ਆਪਾਂ ਹਲਦੀ ਆਪਣੇ ਟੇਸਟ ਦੇ ਅਕੋਰਡਿੰਗ ਪਾ ਦਿਓ। ਤੇ ਇਹਨਾਂ ਨੂੰ ਆਪਾਂ ਕਰ ਲੈਂਦੇ ਜੀ ਮਿਕਸ। ਥੋੜਾ ਜਿਹਾ ਆਪਣੇ ਮਸਾਲੇ ਵੀ ਭੁੱਜ ਜਾਣਗੇ, ਭੁੰਨ ਲੈਂਦੇ ਆ। ਮਸਾਲੇ ਵਗੈਰਾ ਜਿਹੜੇ ਆ ਆਪਣੇ ਸਾਰੇ ਦੇਖੋ ਥੋੜਾ ਜਿਹਾ ਭੁੱਜ ਗਏ ਆ। ਤੇ ਹੁਣ ਆਪਾਂ ਇਹ 'ਚ ਥੋੜਾ ਜਿਹਾ ਪਾਵਾਂਗੇ ਚਾਟ ਮਸਾਲਾ, ਥੋੜਾ ਜਿਹਾ ਚਟਪਟਾ ਜਿਹਾ ਬਣੂਗਾ। ਇੱਕ ਚਮਚਾ ਮੈਂ ਇਹਦੇ ਵਿੱਚ ਜਿਹੜਾ ਆ ਚੀਨੀ ਦਾ ਪਾਉਂਗੀ, ਕਿਉਂਕਿ ਇਹਦੇ ਨਾਲ ਜਿਹੜਾ ਆ ਬਹੁਤ ਹੀ ਵਧੀਆ ਟੇਸਟ ਬੈਲੈਂਸ ਹੋ ਜਾਂਦਾ ਆ ਤੇ ਇਹਦੇ ਵਿੱਚ ਜਿਹੜਾ ਆ ਉਹ ਵਧੀਆ ਲੱਗਦੀ ਹੈ ਚੀਨੀ, ਖੱਟ ਮਿੱਠਾ ਜਿਹਾ ਬਣੂਗਾ ਥੋੜਾ ਜਿਹਾ। ਇਹਦੇ ਨਾਲ ਇੰਨਾ ਮਿੱਠਾ ਨਹੀਂ ਹੁੰਦਾ ਹੈਗਾ। ਮੈਂ ਬਰਾਊਨ ਸ਼ੂਗਰ ਪਾਈ ਆ, ਤੁਸੀਂ ਜਿਹੜੀ ਵੀ ਖੰਡ ਵਰਤਦੇ ਆ ਆਪਣੀ ਪਾ ਸਕਦੇ ਆ। ਇਹਨਾਂ ਨੂੰ ਆਪਾਂ ਕਰ ਲੈਣੇ ਜੀ ਮਿਕਸ। ਤੇ ਹੁਣ ਆਪਾਂ ਪਾ ਲਾਂਗੇ ਆਪਣਾ ਪੋਹਾ। ਪੋਹਾ ਦੇਖੋ ਆਪਣਾ ਬਿਲਕੁਲ ਜਿਹੜਾ ਆ ਉਹ ਨਿਚੜ ਗਿਆ ਆ, ਇੱਕਦਮ ਖਿਲਿਆ ਖਿਲਿਆ ਜਿਹਾ ਆ। ਗੈਸ ਨੂੰ ਆਪਾਂ ਸਲੋ ਕਰ ਦਾਂਗੇ, ਕਿਉਂਕਿ ਆਪਾਂ ਇਹਨੂੰ ਜ਼ਿਆਦਾ ਹੁਣ ਜਿਹੜਾ ਭੁੰਨਣਾ ਨਹੀਂ ਹੈਗਾ। ਇਸ ਤਰ੍ਹਾਂ ਜਿਹੜਾ ਆ ਦੇਖੋ ਬਹੁਤ ਹੀ ਵਧੀਆ ਖਿਲਿਆ ਖਿਲਿਆ ਪੋਹਾ ਬਣੂਗਾ। ਤੇ ਇਹਦੇ ਵਿੱਚ ਹੀ ਹੁਣ ਆਪਾਂ ਆਲੂ ਪਾ ਦਾਂਗੇ, ਜਿਹੜੇ ਆਪਣੇ ਆਲੂ ਲਏ ਸੀ, ਕਿਉਂਕਿ ਆਪਾਂ ਕਾਂਦਾ ਪੋਹਾ ਬਣਾ ਰਹੇ ਆ। ਵਿੱਚ ਆਪਾਂ ਆਲੂ ਪਾਤੇ ਤੇ ਹੁਣ ਆਪਾਂ ਟੇਸਟ ਦੇ ਅਕੋਰਡਿੰਗ ਆਪਣਾ ਜਿਹੜਾ ਆ ਲੂਣ ਪਾ ਦਾਂਗੇ ਇਹਦੇ ਵਿੱਚ। ਮੈਂ ਇੱਕ ਚਮਚਾ ਜਿਹੜਾ ਇਹਦੇ ਵਿੱਚ ਲੂਣ ਦਾ ਪਾ ਦੂੰਗੀ, ਥੋੜਾ ਜਿਹਾ ਸਾਡਾ ਜ਼ਿਆਦਾ ਪਊਗਾ ਲੂਣ, ਕਿਉਂਕਿ ਆਪਣੇ ਕੋਲ ਆਲੂ ਵੀ ਆ। ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲੈਂਦੇ ਆ। ਬਹੁਤ ਹੀ ਜਿਹੜਾ ਹੈਲਦੀ ਟੇਸਟੀ ਜਿਹੜਾ ਇਸ ਤਰ੍ਹਾਂ ਪੋਹਾ ਜਿਹੜਾ ਆ ਬਣਦਾ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਲਕੇ ਹੱਥਾਂ ਨਾਲ ਮਿਕਸ ਕਰਨਾ ਆ, ਤਾਂ ਕਿ ਜਿਹੜਾ ਆਪਣਾ ਪੋਹਾ ਆ ਉਹ ਟੁੱਟੇ ਨਾ। ਬਿਲਕੁਲ ਖਿਲਿਆ ਖਿਲਿਆ ਦੇਖੋ ਇੱਕਦਮ ਪੋਹਾ ਖਿਲਿਆ ਖਿਲਿਆ ਬਣੂਗਾ, ਜੁੜੂਗਾ ਨਹੀਂ ਇੱਕ ਦੂਸਰਾ। ਇਦਾਂ ਦੇਖੋ ਕਿੰਨਾ ਵਧੀਆ ਜਿਹੜਾ ਆ ਖਿਲਿਆ ਖਿਲਿਆ ਜਿਹੜਾ ਪੋਹਾ ਆ ਆਪਣਾ ਬਣੂਗਾ। ਥੋੜਾ ਜਿਹਾ ਆਪਾਂ ਗੈਸ ਨੂੰ ਸਲੋ ਕੀਤਾ ਆ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਮਿਕਸ ਕਰ ਲੈਣਾ। ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ ਪਾਏ ਫਰਾਈ ਕਰਕੇ ਰੱਖੇ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ।
ਥੋੜ੍ਹੇ ਜਿਹਾ ਆਪਾਂ ਗਾਰਨਿਸ਼ ਲਈ ਰੱਖਾਂਗੇ। ਇਹਨਾਂ ਨੂੰ ਹੁਣ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੈਲਦੀ ਪੋਹਾ ਬਣੂਗਾ, ਬਹੁਤ ਹੀ ਟੇਸਟੀ। ਤੁਸੀਂ ਸਵੇਰ ਦੇ ਨਾਸ਼ਤੇ 'ਚ ਇਹਨੂੰ ਬਣਾ ਸਕਦੇ ਆ, ਬਣ ਛੇਤੀ ਵੀ ਬਣ ਜਾਂਦਾ ਆ। ਦਸ ਕੁ ਮਿੰਟ ਦੇ ਵਿੱਚ ਹੀ ਜਿਹੜਾ ਇਹ ਪੋਹਾ ਆ ਬਣ ਕੇ ਤਿਆਰ ਹੋ ਜਾਂਦਾ ਆ। ਪੋਹਾ ਜਿਹੜਾ ਆ ਦੇਖੋ ਜੀ ਆਪਣਾ ਬਣ ਗਿਆ ਆ ਇੱਕਦਮ। ਆਪਾਂ ਬਹੁਤ ਆਪਣਾ ਪੋਹਾ ਜਿਹੜਾ ਆ ਇੱਕਦਮ ਖਿਲਿਆ ਖਿਲਿਆ ਬਣਿਆ, ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਕਲਰ ਵੀ ਆਇਆ। ਦੇਖੋ ਕਿੰਨਾ ਵਧੀਆ ਟੇਸਟੀ ਪੋਹਾ ਬਣੂਗਾ। ਤੇ ਹੁਣ ਆਪਾਂ ਇਹਦੇ ਚ ਪਾ ਦੇਵਾਂਗੇ ਜੀ ਨਿੰਬੂ, ਅੱਧਾ ਨਿੰਬੂ ਪਾਵਾਂਗੇ। ਤੁਸੀਂ ਚੂਰਨ ਵੀ ਪਾ ਸਕਦੇ ਆ, ਮੈਂ ਇਹਦੇ ਵਿੱਚ ਅੱਧਾ ਨਿੰਬੂ, ਤੁਸੀਂ ਪੂਰਾ ਵੀ ਪਾ ਸਕਦੇ ਆ ਆਪਣੇ ਪੋਹੇ ਦੇ ਹਿਸਾਬ ਨਾਲ। ਜਿੰਨਾ ਕੁ ਤੁਹਾਨੂੰ ਖਟਾਸ ਖਟਾਸ ਚਾਹੀਦੀ ਆ, ਓਨਾ ਕੁ ਤੁਸੀਂ ਜਿਹੜਾ ਨਿੰਬੂ ਆ ਇਹਦੇ ਵਿੱਚ ਪਾ ਲਓ। ਇਹਦੇ ਨਾਲ ਖੱਟ ਮਿੱਠਾ ਜਿਹਾ ਟੇਸਟ ਆਊਗਾ। ਬੀਜ ਜਿਹੜਾ ਹੈ ਉਹ ਆਪਾਂ ਬਾਹਰ ਕੱਢ ਦਾਂਗੇ। ਗੈਸ ਨੂੰ ਆਪਾਂ ਬੰਦ ਕਰ ਦਿੱਤਾ, ਕਰ ਦਿੰਨੇ ਆ, ਕਿਉਂਕਿ ਨਿੰਬੂ ਤੋਂ ਬਾਅਦ ਜਿਹੜਾ ਆ ਗੈਸ ਜਿਹੜਾ ਆ ਨਹੀਂ ਚਾਲੂ ਕਰਨਾ, ਨਹੀਂ ਤਾਂ ਇਹ ਨਿੰਬੂ ਜਿਹੜਾ ਫਿਰ ਉਹ ਕੌੜਾਪਨ ਜਿਹਾ ਦੇਣ ਲੱਗ ਪੈਂਦਾ। ਤੇ ਪੋਹਾ ਦੇਖੋ ਜੀ ਆਪਣਾ ਬਣ ਗਿਆ ਆ, ਤੇ ਪੋਹਾ ਆਪਣਾ ਹੋ ਗਿਆ ਤਿਆਰ ਬਣ ਕੇ। ਤੇ ਹੁਣ ਆਪਾਂ ਇਹਦੀ ਪਲੇਟਿੰਗ ਕਰ ਲੈਂਨੇ ਆ ਪੋਹੇ ਨੂੰ। ਤੁਸੀਂ ਇਸ ਨੂੰ ਬਣਾ ਕੇ ਜਿਹੜਾ ਆ ਆਪਣੇ ਬੱਚਿਆਂ ਦੇ ਟਿਫਨ 'ਚ ਦੇ ਸਕਦੇ ਆ। ਸਵੇਰ ਦਾ ਨਾਸ਼ਤਾ ਜਿਹੜਾ ਆ ਹਲਕਾ ਫੁਲਕਾ ਜਿਹੜਾ ਆ, ਇਹ ਛੇਤੀ ਹਾਜ਼ਮ ਹੋ ਜਾਂਦਾ ਆ ਪੋਹਾ ਜਿਹੜਾ ਆ। ਤੁਸੀਂ ਸਬਜ਼ੀਆਂ ਪਾ ਕੇ ਵੀ ਬਣਾ ਸਕਦੇ ਆ, ਜਿਸ ਤਰ੍ਹਾਂ ਵੀ ਤੁਸੀਂ ਬਣਾਉਣਾ ਆ ਇਹਨੂੰ ਬਣਾ ਸਕਦੇ ਆ ਇਸ ਤਰ੍ਹਾਂ। ਤੇ ਇਹਦੇ ਤੇ ਆਪਾਂ ਜਿਹੜਾ ਆ ਡਰਾਈ ਫਰੂਟ ਆਪਾਂ ਰੱਖਿਆ ਸੀ ਉਹ ਪਾ ਦਿੰਨੇ ਆ। ਬਹੁਤ ਹੀ ਹੈਲਦੀ ਟੇਸਟੀ ਜਿਹੜਾ ਆ ਆਪਣਾ ਪੋਹਾ ਬਣਿਆ ਆ ਇਸ ਤਰ੍ਹਾਂ। ਤੇ ਤੁਸੀਂ ਵੀ ਬਣਾਓ ਤੇ ਖਾਓ। ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਸਾਡਾ ਪੋਹਾ ਜਿਹੜਾ ਆ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।